ਰਿਆਸਤ ਹੋ ਗਈ, ਪਟਿਆਲਾ ਰਿਆਸਤ ਹੋ ਗਈ। ਤੁਸੀਂ ਵੇਖੋ ਵੀ ਮਲੇਰਕੋਟਲੇ ਤੋਂ ਪਟਿਆਲਾ ਕੋਈ ਹੋਣਾ ਕੋਈ 60-61 ਕਿਲੋਮੀਟਰ ਦੂਰ ਹੈ ਤੇ ਨਾਭਾ ਵੀ ਥੋੜ੍ਹਾ ਘੱਟ ਏ। ਵੀ ਉਦੋਂ ਜਿਹੜੀਆਂ ਰਿਆਸਤਾਂ ਹੁੰਦੀਆਂ ਸੀਗੀਆਂ, ਉਹਨਾਂ ਦੀ ਖਹਿਬਾਜ਼ੀ ਚੱਲਦੀ ਰਹਿੰਦੀ ਸੀਗੀ ਵੀ ਇੱਧਰ ਮਲੇਰਕੋਟਲੇ ਨਾਲ ਉਹਨਾਂ ਦੀ ਖਹਿਬਾਜ਼ੀ ਚੱਲਦੀ ਰਹਿੰਦੀ ਸੀਗੀ ਵੀ ਉਹਨਾਂ ਨੇ ਹਮਲਾ ਕਰਤਾ ਜਾਂ ਇਹਨਾਂ ਨੇ ਹਮਲਾ ਕਰਤਾ, ਫਿਰ ਜਿਹੜੇ ਨਾਭਾ ਰਿਆਸਤ ਏ ਉਹਨੇ ਹਮਲਾ ਕਰਤਾ। ਜਿਹੜਾ ਕਿਲ੍ਹਾ ਨਾ 1790 ਦੇ ਵਿੱਚ ਤਿਆਰ ਕੀਤਾ ਗਿਆ ਸੀਗਾ, 18ਵੀਂ ਸਦੀ ਦੇ ਵਿੱਚ ਹੀ ਕਰੀਬ ਤਿਆਰ ਕੀਤਾ ਗਿਆ ਸੀਗਾ ਇਹਨੂੰ। ਤੇ ਇਹ ਜਿਹੜਾ ਸ਼ੇਰ ਮੁਹੰਮਦ ਖਾਂ ਦੇ ਪੋਤੇ ਅਤਾ ਉੱਲਾ ਖਾਂ ਨੇ ਇਹ ਜਿਹੜਾ ਬਣਵਾਇਆ ਸੀਗਾ ਕਿਲ੍ਹਾ। ਜਿਹੜਾ ਸ਼ੇਰ ਮੁਹੰਮਦ ਖਾਂ, ਉਹਨੇ ਚਾਰ ਜਿਹੜੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਨਾਅਰਾ ਵੀ ਮਾਰਿਆ ਸੀਗਾ, ਇਹ ਉਹਦੇ ਪੋਤੇ ਨੇ ਬਣਵਾਇਆ ਸੀਗਾ ਇਹ ਕਿਲ੍ਹਾ। ਤੇ ਇੱਥੇ ਰਾਜ ਸਭਾ ਲੱਗਦੀ ਹੁੰਦੀ ਸੀਗੀ। ਜੋ ਰਾਜਾ ਹੁੰਦਾ ਸੀਗਾ ਅਤਾ ਉੱਲਾ ਖਾਂ, ਸ਼ੇਖ ਮੁਹੰਮਦ ਖਾਂ, ਉਹ ਵੀ ਇੱਥੇ ਆ ਕੇ ਹੈ ਨਾ ਕਿਤੇ ਕਿਸੇ ਟਾਈਮ ਸਭਾ ਕਰਦੇ ਹੁੰਦੇ ਸੀਗੇ, ਆਪਦੇ ਰਾਜ ਬਾਰੇ ਗੱਲਾਂ ਬਾਤਾਂ ਕਰਦੇ ਹੋਣੇ, ਵਪਾਰ ਬਾਰੇ ਗੱਲਾਂ ਬਾਤਾਂ ਕਰਦੇ ਹੋਣੇ। ਤੇ ਜਿਹੜੀ ਇੱਕ ਮੇਨ ਗੱਲ ਵੀ ਇਹ ਜਿਹੜਾ ਕਿਲ੍ਹਾ ਏ, ਇਹ ਬਣਾਇਆ ਕਿਉਂ ਗਿਆ ਸੀਗਾ? ਤੇ ਮੇਨ ਪਰਪਸ ਇਸ ਕਿਲ੍ਹੇ ਦਾ, ਇਸ ਕਿਲ੍ਹੇ ਨੂੰ ਬਣਾਉਣ ਦਾ ਇਹ ਸੀਗਾ ਵੀ ਜਿਹੜੀ ਉਸ ਟਾਈਮ ਤੇ 1780, 1790, 91 ਦੇ ਦੌਰ ਦੇ ਵਿੱਚ ਉਦੋਂ ਇਸ ਟਾਈਮ ਵੀ ਅਲੱਗ-ਅਲੱਗ ਰਿਆਸਤਾਂ ਹੁੰਦੀਆਂ ਸੀਗੀਆਂ, ਜਿਵੇਂ ਨਾਭਾ ਰਿਆਸਤ। ਤੇ ਮਿੱਤਰੋ, ਇਹ ਜਿਹੜਾ ਕਿਲ੍ਹਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ 1790 ਦੇ ਵਿੱਚ ਇਹ ਕਿਲ੍ਹਾ ਤਿਆਰ ਕੀਤਾ ਗਿਆ ਸੀਗਾ ਤੇ ਜਿਹੜਾ ਸ਼ੇਖ ਅਤਾ ਉੱਲਾ ਖਾਂ ਸੀਗਾ, ਉਹਨੇ ਰਿਆਸਤ ਸੰਭਾਲੀ ਇਹ 1791 ਦੇ ਵਿੱਚ। 1791 ਦੇ ਵਿੱਚ ਉਹਨੇ ਰਿਆਸਤ ਸਾਂਭ ਲਈ ਤੇ ਫਿਰ 1791 ਤੋਂ ਬਾਅਦ ਵਿੱਚ 1810 ਤੱਕ ਉਹਨੇ ਇੱਥੇ ਰਾਜ ਕੀਤਾ। ਪੂਰੇ 19 ਸਾਲ ਉਹਨੇ ਇਸ ਕਿਲ੍ਹੇ ਤੇ, ਤੇ ਉਹਨੇ ਇਸ ਮਲੇਰਕੋਟਲੇ ਦੀ ਰਿਆਸਤ ਤੇ ਉਹਨੇ ਰਾਜ ਕੀਤਾ। ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਆਪਣੇ ਇੱਕ ਨਵੇਂ ਤਾਜ਼ੇ ਮਸਤ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਬੜਾ ਹੀ ਸਵਾਗਤ ਹੈ ਯਾਰ, ਜਿੰਨਾ ਕਹਿ ਦਵਾਂ ਓਨਾ ਹੀ ਘੱਟ ਹੈ। ਤੇ ਮਿੱਤਰੋ, ਅੱਜ ਆਪਾਂ ਫੇਰ ਤੁਹਾਨੂੰ ਇੱਕ ਪੁਰਾਣੀ ਲੋਕੇਸ਼ਨ ਤੇ ਪੁਰਾਣੇ ਜ਼ਮਾਨੇ ਦੇ ਵਿੱਚ ਲੈ ਕੇ ਚੱਲੇ ਆਂ। ਅੱਜ ਤੋਂ 200 ਸਾਲ ਪਿੱਛੇ ਲੈ ਕੇ ਚੱਲੇ ਆਂ ਆਪਾਂ। ਆਪਾਂ ਤੁਹਾਨੂੰ ਇਤਿਹਾਸ ਦੇ ਬਾਰੇ ਰੂਬਰੂ ਕਰਾਵਾਂਗੇ ਵੀ ਕਿਹਦਾ ਕਿਲ੍ਹਾ ਸੀ, ਕਦੋਂ ਤਿਆਰ ਕੀਤਾ ਗਿਆ, ਕਾਹਦੇ ਵਾਸਤੇ ਬਣਾਇਆ ਗਿਆ ਸੀਗਾ। ਤੇ ਮਿੱਤਰੋ, ਆ ਮਾਰੋ ਝਾਤੀ ਇਹਨੂੰ, ਮਾੜੇ ਕਰੋ ਇਹਦੇ ਦਰਸ਼ਨ। ਆ ਜਿਓ ਜਿਹੜਾ ਕਿਲ੍ਹਾ, ਇਹ ਕਿਲ੍ਹੇ ਦਾ ਨਾਮ ਮੈਂ ਤੁਹਾਨੂੰ ਐਂਡ ਤੇ ਦੱਸਾਂਗਾ। ਤੇ ਇਹਦੇ ਵਿੱਚ ਮੀਨਾਕਾਰੀ ਵੇਖੋ ਤੁਸੀਂ ਕਿੰਨੀ ਵਧੀਆ ਤਰੀਕੇ ਨਾਲ ਕੀਤੀ ਗਈ ਏ। ਛੋਟੀ ਛੋਟੀ ਇੱਟ ਨਾਲ ਇਹਨੂੰ ਚਿਣਿਆ ਵਾ। ਤੇ ਇੱਧਰ ਵੀ ਆਪਾਂ ਜਾਵਾਂਗੇ, ਮੈਂ ਕਿਹਾ ਚਲੋ ਪਹਿਲਾਂ ਤੁਹਾਨੂੰ ਥੋੜ੍ਹਾ ਥੋੜ੍ਹਾ ਬਾਹਰੋਂ ਦੱਸ ਦਿੱਤਾ ਜਾਵੇ। ਤੇ ਇੱਧਰਲੀ ਸਾਈਡ ਵੇਖੋ ਤੁਸੀਂ, ਇਹ ਅੱਜ ਤੋਂ 225 ਸਾਲ ਪੁਰਾਣਾ ਕਿਲ੍ਹਾ ਵਾ। ਕੋਈ 1800 ਦੇ ਵਿੱਚ ਇਹ ਤਿਆਰ ਕੀਤਾ ਗਿਆ ਸੀ, ਉਹ ਵੀ ਮੈਂ ਤੁਹਾਨੂੰ ਅੱਗੇ ਡਿਟੇਲ ਦੇ ਵਿੱਚ ਦੱਸਾਂਗਾ। ਤੇ ਪਹਿਲਾਂ ਤੁਸੀਂ ਆਹ ਦੇਖੋ ਤੁਸੀਂ ਇਹਦੀਆਂ ਕੰਧਾਂ, ਆਹ ਕੰਧਾਂ ਵੇਖੋ ਤੁਸੀਂ ਕਿੰਨੀਆਂ ਕਿੰਨੀਆਂ ਮੋਟੀਆਂ ਕੀਤੀਆਂ ਗਈਆਂ, ਘੱਟੋ ਘੱਟ 2-2 ਫੁੱਟ ਦੀਆਂ ਇਹਦੀਆਂ ਕੰਧਾਂ ਚੌੜੀਆਂ ਹੋਣੀਆਂ, ਜਿਹੜੇ ਕਿ ਨਾਨਕਸ਼ਾਹੀ ਇੱਟ ਨਾਲ, ਛੋਟੀ ਇੱਟ ਨਾਲ ਤਿਆਰ ਕੀਤਾ ਗਿਆ। ਤੇ ਜਿਹੜੇ ਜ਼ਿਆਦਾਤਰ ਇੱਦਾਂ ਦੇ ਕਿਲ੍ਹੇ ਜਿਹੜੇ 200-200, 250-250 ਸਾਲ ਪੁਰਾਣੇ ਹੁੰਦੇ ਨਾ, ਉਹ ਜ਼ਿਆਦਾਤਰ ਤਾਂ ਇਹ ਮਿੱਟੀ ਨਾਲ ਹੀ ਤਿਆਰ ਕੀਤੇ ਜਾਂਦੇ ਸੀਗੇ ਉਸ ਟਾਈਮ ਤੇ, ਕਿਉਂਕਿ ਚੂਨੇ ਪੱਥਰ ਦੀ ਇੱਟ ਇਹਦੇ 'ਚ ਵਰਤੀ ਜਾਂਦੀ ਸੀਗੀ। ਬਾਹਰੋਂ ਚੂਨਾ ਪੱਥਰ ਲਾਇਆ ਜਾਂਦਾ ਸੀਗਾ ਤੇ ਅੰਦਰ ਜਿਹੜੀ ਇਹਦੀ ਚਿਣਾਈ ਏ ਉਹ ਮਿੱਟੀ ਦੀ ਕੀਤੀ ਜਾਂਦੀ ਸੀ। ਤੇ ਆਹ ਤੁਸੀਂ ਦੇਖੋ ਵੀ ਆਹ ਜੇ ਮਿੱਟੀ ਏ, ਵੀ ਤੁਸੀਂ ਇਹ ਵੇਖੋ ਵੀ ਪੁਰਾਣੇ ਜ਼ਮਾਨੇ ਦੀ ਜਿਹੜੀ ਮਿੱਟੀ ਵੀ ਹੁੰਦੀ ਸੀ ਨਾ, ਉਹ ਵੀ ਸੀਮੈਂਟ ਨਾਲੋਂ ਘੱਟ ਨਹੀਂ ਹੁੰਦੀ ਸੀਗੀ। 80 ਤੋਂ 90 ਫੁੱਟ ਲੰਮੀਆਂ ਕੰਧਾਂ ਕੀਤੀਆਂ ਗਈਆਂ ਨੇ। ਕਿਲ੍ਹਾ ਬਣਾਇਆ ਗਿਆ ਸੀ, ਛੋਟਾ ਜਿਹਾ ਕਿਲ੍ਹਾ ਬਣਾਇਆ ਗਿਆ ਸੀ ਫੌਜਾਂ ਵਾਸਤੇ, ਤੇ ਜਿਹੜੀ ਇਸ ਰਿਆਸਤ ਦਾ ਕਿਲ੍ਹਾ ਸੀਗਾ ਉਹਦੀ ਦੇਖ ਰੇਖ ਕਰਨ ਵਾਸਤੇ, ਸੰਭਾਲਣ ਵਾਸਤੇ। ਤੇ ਆਹ ਤੁਸੀਂ ਦੇਖੋ ਵੀ ਬੁਰਜ, ਕਿੰਨੇ ਕਿੰਨੇ ਵੱਡੇ ਬੁਰਜ ਕੀਤੇ ਗਏ ਨੇ। ਤੇ ਇਹਦੀਆਂ ਆਹ ਕੰਧਾਂ ਵੇਖੋ ਤੁਸੀਂ, ਆਹ ਜਿਹੜੀਆਂ ਕੰਧਾਂ ਵੇਖੋ ਵੀ ਘੱਟੋ ਘੱਟ 4-4 ਫੁੱਟ ਦੀ ਇਹ ਕੰਧ ਹੋਣੀ। ਤੇ ਇੰਨੀ ਤੁਸੀਂ ਸੋਚਿਆ ਵੀ ਇਹਦੀ ਨੀਂਹ ਕਿੰਨੀ ਥੱਲੋਂ ਮੋਟੀ ਰੱਖੀ ਗਈ ਹੋਣੀ। ਉਹ ਜਿਹੜਾ ਆਹ ਮੇਨ ਬੁਰਜ ਜਿਹੜਾ, ਇੱਥੇ ਖੜ੍ਹਦੇ ਹੁੰਦੇ ਸੀਗੇ ਸਿਪਾਹੀ ਕਿਸੇ ਟਾਈਮ, ਜਿਹੜੇ ਇੱਥੇ ਉਹ ਉਹਨਾਂ ਦੇ ਸਿਕਿਉਰਿਟੀ ਗਾਰਡ ਸੀਗੇ, ਉਹ ਇੱਥੇ ਖੜ੍ਹਦੇ ਹੁੰਦੇ ਸੀਗੇ ਤੇ ਇੱਥੇ ਉਹ ਰਾਖੀ ਕਰਦੇ ਹੁੰਦੇ ਸੀਗੇ। ਤੇ ਆਹ ਦੇਖੋ ਤੁਸੀਂ, ਆਹ ਜਿਹੜੇ ਛੋਟੇ ਛੋਟੇ ਘੋਰਨੇ ਬਣੇ ਨਾ, ਇਹਨਾਂ ਥਾਣੀ ਜਿਹੜੇ ਜੋ ਅਸਲਾ ਹੁੰਦਾ ਸੀਗਾ ਉਹ ਬਾਹਰ ਕੱਢਦੇ ਸੀ, ਤਾਂ ਜੋ ਜਿਹੜੀ ਇਹ ਕਿਲ੍ਹੇ ਦੀ ਚੰਗੀ ਤਰ੍ਹਾਂ ਦੇਖ ਰੇਖ ਕੀਤੀ ਜਾਵੇ। ਤੇ ਹੁਣ ਤਾਂ ਇਹ ਢੱਠਿਆ ਪਿਆ ਸਾਰਾ ਕੁਝ। ਇਹ ਜਿਹੜਾ ਕਿਲ੍ਹਾ ਹੈ, ਇਹ ਜਿਹੜਾ ਇਹ ਸੈਂਟਰ ਗੌਰਮੈਂਟ ਦੇ ਅੰਡਰ ਆਉਂਦਾ ਵਾ। ਤੇ ਬਸ ਤੁਸੀਂ ਦੇਖੋ ਵੀ ਇਹਦੀ ਜਿਹੜੀ ਕੰਸਟਰਕਸ਼ਨ ਕੀਤੀ ਗਈ ਐਨ ਵਿਗੜੀ ਪਈ ਸਮੇਂ ਦੇ ਹਿਸਾਬ ਨਾਲ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਵੀ 200 ਸਾਲ ਇਹ ਪੁਰਾਣਾ ਕਿਲ੍ਹਾ ਹੈ ਤੇ ਉਹਦੀ ਹਾਲਤ ਤਾਂ ਖਸਤਾ ਹੋਣੀ ਹੋਈ ਸੀ, ਕਿਉਂਕਿ 200 ਸਾਲ ਪੁਰਾਣਾ ਤੇ ਦੂਜਾ ਇਹਦੀ ਸੰਭਾਲ ਨਹੀਂ ਕੀਤੀ ਗਈ। ਆਹ ਜੀ ਇਹਦਾ ਫਰੰਟ ਵਾਲਾ ਪਾਸਾ ਤੁਸੀਂ ਦੇਖੋ ਵੀ ਕਿਸੇ ਟਾਈਮ ਦੇ ਵਿੱਚ ਇਹ ਕਿਲ੍ਹਾ ਹੁੰਦਾ ਸੀਗਾ। ਵੀ ਅੱਜ ਤਾਂ ਇਹਨੂੰ ਕਿਲ੍ਹਾ ਕਹਿਣ ਲੱਗਿਆ ਵੀ ਮੈਨੂੰ ਥੋੜ੍ਹਾ ਜਿਹਾ ਡਾਊਟ ਹੁੰਦਾ ਵੀ ਮੈਂ ਸੱਚੀ ਕਿਲ੍ਹਾ ਕਹਿਣਾ ਪਿਆ ਤੇ ਜਾਂ ਫਿਰ ਹੋਰ ਕੋਈ ਹਵੇਲੀ ਹੈ। ਤੇ ਦਰਅਸਲ ਇਹ ਕਿਲ੍ਹਾ ਹੀ ਹੁੰਦਾ ਸੀਗਾ। ਇਹ ਜਿਹੜੀ ਕਿਲ੍ਹੇ ਦੀ ਮੇਨ ਐਂਟਰੀ ਇੱਥੋਂ ਹੁੰਦੀ ਸੀਗੀ। ਇੱਧਰ ਦੀ ਜਿਹੜੇ ਮੁਗਲ ਸੀ, ਰਾਜੇ, ਸਿਪਾਹੀ ਸਾਰੇ ਇੱਧਰ ਦੀ ਆਉਂਦੇ ਹੁੰਦੇ ਸੀਗੇ ਤੇ ਇੱਥੇ ਰਿਆਸਤ ਬੈਠਦੀ ਹੁੰਦੀ ਸੀਗੀ। ਆਹ ਦੇਖੋ ਵੀ ਕੰਧਾਂ, ਆਹ ਕੰਧਾਂ ਵੇਖੋ, 3-3 ਫੁੱਟ ਦੀ ਕੰਧ ਚੌੜੀ ਹੋਣੀ ਵਾ ਤੇ ਇੱਟਾਂ ਨਾਲ ਹੀ ਉਹ ਨਾਨਕਸ਼ਾਹੀ ਇੱਟ ਇਹਦੇ 'ਚ ਵਰਤੀ ਗਈ ਤੇ ਮਿੱਟੀ ਨਾਲ ਇਹਦੀ ਚਿਣਾਈ ਕੀਤੀ। ਮਿੱਟੀ ਨਾਲ ਹੀ ਵੇਖੋ ਕਿੰਨਾ 80 ਤੋਂ 85 ਫੁੱਟ ਉੱਚਾ ਇਹਨੂੰ ਖੜ੍ਹਾ ਕਰ ਦਿੱਤਾ ਮਿੱਤਰਾਂ ਨੇ। ਹੈਂ ਵੀ ਉਸ ਹਿਸਾਬ ਤੇ ਵੀ ਇਹ ਮੁਗਲ ਸ਼ੈਲੀ ਦੇ ਵਿੱਚ ਤਿਆਰ ਕੀਤਾ ਗਿਆ ਸੀਗਾ। ਤੇ ਦਰਅਸਲ ਉਦੋਂ ਦੋ ਹੀ ਸ਼ੈਲੀਆਂ ਹੁੰਦੀਆਂ ਸੀ, ਇੱਕ ਵਿਕਟੋਰੀ ਸ਼ੈਲੀ ਹੁੰਦੀ ਸੀਗੀ ਤੇ ਦੂਜੀ ਹੁੰਦੀ ਸੀ ਮੁਗਲ ਸ਼ੈਲੀ। ਤੇ ਮੁਗਲ ਸ਼ੈਲੀ ਦੇ ਵਿੱਚ ਤਿਆਰ ਕੀਤਾ ਗਿਆ ਸੀਗਾ ਇਹ ਜਿਹੜਾ ਕਿਲ੍ਹਾ। ਜਿਹੜਾ ਕਿਲ੍ਹਾ ਨਾ, 1790 ਦੇ ਵਿੱਚ ਤਿਆਰ ਕੀਤਾ ਗਿਆ ਸੀਗਾ, 18ਵੀਂ ਸਦੀ ਦੇ ਵਿੱਚ ਹੀ ਕਰੀਬ ਤਿਆਰ ਕੀਤਾ ਗਿਆ ਸੀਗਾ ਇਹਨੂੰ। ਤੇ ਇਹ ਜਿਹੜਾ ਸ਼ੇਰ ਮੁਹੰਮਦ ਖਾਂ ਦੇ ਪੋਤੇ ਅਤਾ ਉੱਲਾ ਖਾਂ ਨੇ ਇਹ ਜਿਹੜਾ ਬਣਵਾਇਆ ਸੀਗਾ ਕਿਲ੍ਹਾ। ਜਿਹੜਾ ਸ਼ੇਰ ਮੁਹੰਮਦ ਖਾਂ, ਉਹਨੇ ਚਾਰ ਜਿਹੜੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਨਾਅਰਾ ਵੀ ਮਾਰਿਆ ਸੀਗਾ, ਇਹ ਉਹਦੇ ਪੋਤੇ ਨੇ ਬਣਵਾਇਆ ਸੀਗਾ ਇਹ ਕਿਲ੍ਹਾ। ਤੇ ਆਹ ਵੇਖੋ ਤੁਸੀਂ, ਦੋ ਮੰਜ਼ਲੀ ਇਹ ਬਣਾਇਆ ਗਿਆ ਸੀਗਾ, ਇੱਕ ਫਲੋਰ ਆ, ਦੂਜਾ ਫਲੋਰ ਆ ਤੇ ਤੀਜਾ ਫਲੋਰ ਉੱਤੇ ਖਾਲੀ ਸੀਗਾ। ਤੇ ਚਲੋ ਹੁਣ ਆਪਾਂ ਇਹਦੇ ਦੂਸਰੇ ਪਾਸੇ ਜਾਂਦੇ ਹਾਂ, ਜਿਹੜਾ ਦੂਜਾ ਮਕਬਰਾ ਮੇਨ ਐਂਟਰੀ ਤੋਂ ਬਾਅਦ ਇੱਧਰ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ। ਵੀ ਹੁਣ ਤਾਂ ਵੇਖੋ ਵੀ ਨਿਰੀਆਂ ਇੱਟਾਂ ਇੱਟਾਂ ਹੋਈਆਂ ਪਈਆਂ। ਵੀ ਵੇਖੋ ਛੋਟੀ ਛੋਟੀ ਇੱਟ ਦੇ ਨਾਲ ਤਿਆਰ ਕੀਤਾ ਗਿਆ ਸੀ ਉਦੋਂ। ਆਹ ਦੇਖੋ, ਆਹ ਇੱਟ ਨਹੀਂ ਨਿਕਲਦੀ ਪਈ ਵੀ ਇਹ ਇੱਟ ਆ। ਆਹ ਦੇਖੋ ਵੀ ਕਿੱਦਾਂ ਦੀ ਇੱਟ ਹੈ, ਛੋਟੀ ਜਿਹੀ। ਇਹ ਜਿਹੜੀ ਇਹ ਉਹਨਾਂ ਨੇ ਆਪਦੇ ਭੱਠੇ ਤੋਂ ਇਹ ਤਿਆਰ ਕਰਕੇ ਇਹ ਕਿਲ੍ਹੇ ਤੇ ਲਾਈ ਸੀਗੀ। ਤੇ ਹੁਣ ਮੈਂ ਦੂਜੇ ਪਾਸੇ ਆ ਗਿਆ ਤੇ ਦੂਜੇ ਪਾਸੇ ਦਾ ਜਿਹੜਾ ਮਕਬਰਾ ਉਹ ਐਵੇਂ ਦਾ ਦਿਸਦਾ ਜੇ ਕੁਝ। ਵੇਖੋ ਵੀ ਉਧਰ ਥੋੜ੍ਹਾ ਜਿਹਾ ਖੜ੍ਹਾ ਹੈ ਤੇ ਇੱਧਰ ਤਾਂ ਜਮਾਂ ਹੀ ਨਹੀਂ ਖੜ੍ਹਾ ਹੈਗਾ। ਤੇ ਮਿੱਤਰੋ, ਇਹ ਜਿਹੜਾ ਕਿਲ੍ਹਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ 1790 ਦੇ ਵਿੱਚ ਇਹ ਕਿਲ੍ਹਾ ਤਿਆਰ ਕੀਤਾ ਗਿਆ ਸੀਗਾ ਤੇ ਜਿਹੜਾ ਸ਼ੇਖ ਅਤਾ ਉੱਲਾ ਖਾਂ ਸੀਗਾ, ਉਹਨੇ ਰਿਆਸਤ ਸੰਭਾਲੀ ਇਹ 1791 ਦੇ ਵਿੱਚ। 1791 ਦੇ ਵਿੱਚ ਉਹਨੇ ਰਿਆਸਤ ਸਾਂਭ ਲਈ ਤੇ ਫਿਰ 1791 ਤੋਂ ਬਾਅਦ ਵਿੱਚ 1810 ਤੱਕ ਉਹਨੇ ਇੱਥੇ ਰਾਜ ਕੀਤਾ। ਪੂਰੇ 19 ਸਾਲ ਉਹਨੇ ਇਸ ਕਿਲ੍ਹੇ ਤੇ, ਤੇ ਉਹਨੇ ਇਸ ਮਲੇਰਕੋਟਲੇ ਦੀ ਰਿਆਸਤ ਤੇ ਉਹਨੇ ਰਾਜ ਕੀਤਾ। ਤੇ ਆਹ ਤੁਸੀਂ ਦੇਖੋ ਵੀ ਆਪਾਂ ਉਧਰੋਂ ਆਏ ਸੀਗੇ ਤੇ ਆਹ ਤੁਹਾਨੂੰ ਆਪਾਂ ਸਾਰਾ ਦਿਖਾਤਾ ਵੀ ਉਹ ਜਿਹੜੇ ਬੁਰਜ ਖੜ੍ਹੇ ਨੇ ਉਹ ਵੀ ਵਿਖਾਤੇ ਤੇ ਇੱਧਰਲਾ ਬੁਰਜ ਆ ਜੀ ਆਪਾਂ ਕਵਰ ਕਰਨਾ, ਉਹ ਬਾਅਦ ਵਿੱਚ ਕਰਾਂਗੇ। ਤੇ ਆਹ ਤੁਸੀਂ ਦੇਖੋ ਵੀ ਹੁਣ ਇਹ ਕੀ ਬਣਿਆ ਪਿਆ, ਇੱਦਾਂ ਕੁਝ ਨਹੀਂ ਇਹਦਾ ਪਤਾ ਲੱਗਦਾ ਪਿਆ ਵੀ ਕਿੱਥੇ ਮਹਾਰਾਣੀਆਂ ਇੱਥੇ ਰਹਿੰਦੀਆਂ ਸੀ, ਕਿੱਥੇ ਰਾਜੇ ਰਹਿੰਦੇ ਸੀਗੇ। ਤੇ ਹੁਣ ਤਾਂ ਸਿਰਫ ਆਹ ਇਕੱਲੇ ਮੋਟੀਆਂ ਮੋਟੀਆਂ ਜਿਹੀਆਂ ਆਹ ਜਿਹੜੀਆਂ ਕੰਧਾਂ ਨੇ, ਉਹ ਹੀ ਦਿਸਦੀਆਂ ਪਈਆਂ ਨੇ। ਇੱਥੇ ਰਾਜ ਸਭਾ ਲੱਗਦੀ ਹੁੰਦੀ ਸੀਗੀ। ਜੋ ਰਾਜਾ ਹੁੰਦਾ ਸੀ ਅਤਾਉੱਲਾ ਖਾਂ, ਸ਼ੇਖ ਮੁਹੰਮਦ ਖਾਂ, ਉਹ ਵੀ ਇੱਥੇ ਆ ਕੇ ਹੈ ਨਾ ਕਿਤੇ ਕਿਸੇ ਟਾਈਮ ਸਭਾ ਕਰਦੇ ਹੁੰਦੇ ਸੀਗੇ, ਆਪਦੇ ਰਾਜ ਬਾਰੇ ਗੱਲਾਂ ਬਾਤਾਂ ਕਰਦੇ ਹੋਣੇ, ਵਪਾਰ ਬਾਰੇ ਗੱਲਾਂ ਬਾਤਾਂ ਕਰਦੇ ਹੋਣੇ। ਤੇ ਜਿਹੜੀ ਇੱਕ ਮੇਨ ਗੱਲ ਵੀ ਇਹ ਜਿਹੜਾ ਕਿਲ੍ਹਾ ਹੈ, ਇਹ ਬਣਾਇਆ ਕਿਉਂ ਗਿਆ ਸੀਗਾ? ਤੇ ਮੇਨ ਪਰਪਸ ਇਸ ਕਿਲ੍ਹੇ ਦਾ, ਇਸ ਕਿਲ੍ਹੇ ਨੂੰ ਬਣਾਉਣ ਦਾ ਇਹ ਸੀਗਾ ਵੀ ਜਿਹੜੀ ਉਸ ਟਾਈਮ ਤੇ 1780, 1790, 91 ਦੇ ਦੌਰ ਦੇ ਵਿੱਚ ਉਦੋਂ ਇਸ ਟਾਈਮ ਵੀ ਅਲੱਗ-ਅਲੱਗ ਰਿਆਸਤਾਂ ਹੁੰਦੀਆਂ ਸੀਗੀਆਂ, ਜਿਵੇਂ ਨਾਭਾ ਰਿਆਸਤ ਹੋ ਗਈ, ਪਟਿਆਲਾ ਰਿਆਸਤ ਹੋ ਗਈ। ਤੁਸੀਂ ਵੇਖੋ ਵੀ ਮਲੇਰਕੋਟਲੇ ਤੋਂ ਪਟਿਆਲਾ ਕੋਈ ਹੋਣਾ ਕੋਈ 60-61 ਕਿਲੋਮੀਟਰ ਦੂਰ ਹੈ ਤੇ ਨਾਭਾ ਵੀ ਥੋੜ੍ਹਾ ਘੱਟ ਜੇ। ਵੀ ਉਦੋਂ ਜਿਹੜੀਆਂ ਰਿਆਸਤਾਂ ਹੁੰਦੀਆਂ ਸੀਗੀਆਂ, ਉਹਨਾਂ ਦੀ ਖਹਿਬਾਜ਼ੀ ਚੱਲਦੀ ਰਹਿੰਦੀ ਸੀਗੀ ਵੀ ਇੱਧਰ ਮਲੇਰਕੋਟਲੇ ਨਾਲ ਉਹਨਾਂ ਦੀ ਖਹਿਬਾਜ਼ੀ ਚੱਲਦੀ ਰਹਿੰਦੀ ਸੀਗੀ ਵੀ ਉਹਨਾਂ ਨੇ ਹਮਲਾ ਕਰਤਾ ਜਾਂ ਇਹਨਾਂ ਨੇ ਹਮਲਾ ਕਰਤਾ। ਫਿਰ ਜਿਹੜੇ ਨਾਭਾ ਰਿਆਸਤ ਏ, ਉਹਨੇ ਹਮਲਾ ਕਰਤਾ। ਜਿਹੜੇ ਨਾਭਾ ਰਿਆਸਤ ਹੋ ਗਈ ਤੇ ਜਿਹੜੀ ਪਟਿਆਲਾ ਰਿਆਸਤ ਹੋ ਗਈ, ਉਹਨਾਂ ਤੋਂ, ਉਹਨਾਂ ਦੇ ਹਮਲਿਆਂ ਤੋਂ ਬਚਣ ਵਾਸਤੇ ਇਹ ਕਿਲ੍ਹੇ ਨੂੰ ਬਣਾਇਆ ਗਿਆ ਸੀਗਾ। ਆਪਣਾ ਆਪਣਾ ਬਾਰਡਰ ਏ ਭਾਰਤ ਤੇ ਪਾਕਿਸਤਾਨ ਦਾ।
ਉਦੋਂ ਇਹ ਜਿਹੜਾ ਕਿਲ੍ਹਾ ਏ, ਇਹ ਡਿਫੈਂਸ ਲਾਈਨ ਦਾ ਕੰਮ ਕਰਦਾ ਸੀਗਾ ਵੀ ਜਿਹੜਾ ਹਮਲਾ ਜੇਕਰ ਵੀ ਜੇ ਨਾਭਾ ਰਿਆਸਤ ਜਾਂ ਪਟਿਆਲਾ ਰਿਆਸਤ ਇਹਦੇ ਤੇ ਹਮਲਾ ਕਰਦਾ ਏ, ਤੇ ਜਿਹੜਾ ਆਹ ਰਹਿਮਤਗੜ੍ਹ ਦਾ ਕਿਲ੍ਹਾ, ਮਲੇਰਕੋਟਲੇ ਦਾ ਕਿਲ੍ਹਾ, ਇਹ ਜਿਹੜਾ ਉਹਨਾਂ ਨੂੰ ਉਲਟਾ ਜਵਾਬ ਦੇ ਸਕੇ, ਉਸ ਹਮਲੇ ਤੋਂ ਬਚ ਸਕੇ, ਆਪਦੀ ਰਿਆਸਤ ਨੂੰ ਬਚਾ ਸਕੇ। ਤੇ ਆਹ ਜਿਹੜਾ ਤੁਸੀਂ ਆਹ ਦੇਖਦੇ ਪਏ ਜੇ, ਇਹ ਜਨਾਨਾ ਘਰ ਹੁੰਦਾ ਸੀਗਾ ਉਸ ਟਾਈਮ ਤੇ। ਤੇ ਇੱਕ ਸਾਈਡ ਉੱਧਰ ਮਰਦਾਂ ਘਰ ਹੁੰਦਾ ਸੀਗਾ, ਇੱਧਰ ਜਨਾਨਾ ਘਰ ਹੁੰਦਾ ਸੀਗਾ। ਤੇ ਜਿਹੜੀਆਂ ਰਾਜੇ ਰਾਣੀਆਂ ਮਹਾਰਾਣੀਆਂ ਹੁੰਦੀਆਂ ਸੀਗੀਆਂ, ਉਹ ਇੱਧਰ ਆ ਕੇ ਆਰਾਮ ਰੂਮ ਕਰਦੀਆਂ ਹੁੰਦੀਆਂ ਸੀਗੀਆਂ। ਤੇ ਆਹ ਜਿਹੜੀਆਂ ਤੁਸੀਂ ਕੰਧਾਂ ਦੇਖਦੇ ਪਏ ਜੇ ਨਾ, ਤੇ ਜਿਹੜੇ ਪੂਰੇ ਇਹ ਕੰਧ ਦੇ ਉੱਤੇ ਸਿਪਾਹੀ ਹੁੰਦੇ ਸੀਗੇ ਵੀ ਆਪਦੇ ਜਿਹੜੇ ਕਿਲ੍ਹੇ ਦੀ ਦੇਖ ਰੇਖ ਕਰਨ ਵਾਸਤੇ। ਤੇ ਉਹ ਜਿਹੜੇ ਤੁਸੀਂ ਬੁਰਜ ਦੇਖਦੇ, ਉਹਨਾਂ ਦੇ ਉੱਤੇ ਵੀ ਖੜ੍ਹੇ ਹੁੰਦੇ ਸੀਗੇ ਹਥਿਆਰਾਂ ਨਾਲ ਲੈਸ, ਅਗਲੇ ਰਾਊਂਡ ਕਰਦੇ ਫਿਰਦੇ ਰਹਿੰਦੇ ਸੀਗੇ ਇਹ ਕਿਲ੍ਹੇ ਦੀ ਦੇਖ ਰੇਖ ਕਰਨ ਵਾਸਤੇ। ਤੇ ਆਹ ਜਿਹੜਾ ਜਨਾਨਾ ਘਰ ਬਣਾਇਆ ਗਿਆ ਸੀਗਾ, ਇਹ ਜਿਹੜੀਆਂ ਜਨਾਨੀਆਂ ਦੇ ਵਾਸਤੇ, ਬੁੜ੍ਹੀਆਂ ਵਾਸਤੇ, ਇੱਥੇ ਵਿਸ਼ਰਾਮ ਕਰਨ ਵਾਸਤੇ। ਤੇ ਦੂਸਰੀ ਸਾਈਡ ਬਣਾਇਆ ਗਿਆ ਸੀਗਾ ਬੰਦਿਆਂ ਵਾਸਤੇ, ਕਿਉਂਕਿ ਅਲੱਗ-ਅਲੱਗ ਰੱਖਦੇ ਸੀ ਨਾ ਫਿਰ, ਤੇ ਇਸ ਕਰਕੇ ਦੂਸਰੀ ਸਾਈਡ ਬੰਦਿਆਂ ਵਾਸਤੇ ਬਣਾਇਆ ਗਿਆ ਸੀਗਾ, ਉਹ ਵੀ ਮੈਂ ਤੁਹਾਨੂੰ ਵਿਖਾਵਾਂਗਾ। ਤੇ ਮੇਨ ਇੱਥੇ ਆਹ ਜਿਹੜੀ ਤੁਸੀਂ ਹੁਣ ਜਗ੍ਹਾ ਦੇਖਦੇ ਪਏ ਜੇ ਨਾ, ਇੱਥੇ ਲੱਗਦੀ ਹੁੰਦੀ ਸੀਗੀ ਰਾਜ ਸਭਾ। ਇੱਥੇ ਜਿਹੜੇ ਰਾਜੇ ਹੁੰਦੇ ਸੀਗੇ, ਮਹਾਰਾਜੇ ਹਨਾ, ਵਜ਼ੀਰ, ਉਹ ਸਾਰੇ ਇੱਥੇ ਬੈਠ ਕੇ ਸਭਾ ਕਰਦੇ ਹੁੰਦੇ ਸੀਗੇ ਰਾਜ ਦੇ ਬਾਰੇ। ਤੇ ਆਪਾਂ ਹੁਣ ਅੱਗੇ ਚੱਲਣੇ, ਅੱਗੇ ਜਾ ਕੇ ਵੀ ਆਪਾਂ ਤੁਹਾਨੂੰ ਵਿਖਾਉਣੇ ਇਹ ਕਿਲ੍ਹਾ। ਤੇ ਜਿਹੜਾ ਸ਼ੇਖ ਅਤਾਉੱਲਾ ਖਾਂ ਸੀਗਾ, ਉਹਨੇ ਆਪਦੇ ਭੱਠੇ ਤੋਂ ਹੀ ਇੱਟਾਂ ਇਹ ਜਿਹੜੀਆਂ ਬਣਾ ਕੇ ਤੇ ਸਾਰਾ ਜਿਹੜਾ ਕਿਲ੍ਹਾ ਏ, ਇਹ ਚਿਣਿਆ ਸੀਗਾ ਛੋਟੀ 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 ਇੱਟ ਦਾ ਹੈ। ਤੇ ਟੋਟਲ ਐਵੇਂ ਦੇ ਚਾਰ ਬੁਰਜ ਖੜ੍ਹੇ ਨੇ ਗੇਟਾਂ ਦੇ ਉੱਤੇ। ਇੱਕ ਜਿਹੜਾ ਪਹਿਲਾਂ ਮੈਂ ਤੁਹਾਨੂੰ ਦੋ ਦਿਖਾਏ ਵੀਡੀਓ 'ਚ, ਇੱਕ ਦੋ ਉਹ ਸੀਗੇ ਤੇ ਇੱਕ ਆਹ ਸੀਗਾ ਤੇ ਇੱਕ ਉਹ ਦੂਸਰੀ ਸਾਈਡ ਜਿਹੜੀ ਹੁਣ ਸਿਰਫ ਛੋਟੀ ਜਿਹੀ ਕੰਧ ਇੱਥੋਂ ਦਿਸਦੀ ਪਈ। ਤੇ ਇਹਦੇ ਅੰਦਰ ਵੀ ਆਪਾਂ ਚੱਲਦੇ ਤੇ ਤੁਹਾਨੂੰ ਵਿਖਾਉਣੇ। ਹਾਂ, ਹੈਗਾ ਤਾਂ ਸੇਮ ਹੀ ਏ, ਪਰ ਆਪਾਂ ਤਾਂ ਵਿਖਾਉਣਾ ਨਾ। ਆਹ ਵੇਖੋ ਤੁਸੀਂ, ਹੈਗਾ ਇਹ ਵੀ ਸੇਮ ਹੀ ਹੈ, ਭੱਠਾ ਜਿਹਾ ਟਾਈਪ ਜਿਹਾ ਬਣਾਇਆ ਹੋਇਆ, ਸੇਮ ਹੀ ਹੈ। ਆਹ ਜਿਹੜੀ ਆ ਬਾਰੀ ਹਵਾ ਵਾਸਤੇ, ਉੱਪਰ ਜਿਹੜੇ ਸਿਪਾਹੀ ਨੇ ਹਨਾ, ਜਿਹੜੇ ਸਿਕਿਉਰਿਟੀ ਗਾਰਡ, ਉਹ ਉੱਤੇ ਇਹਦੇ ਖੜ੍ਹਦੇ ਸੀਗੇ ਤੇ ਪਹਿਰਾ ਦਿੰਦੇ ਸੀਗੇ। ਤੇ ਥੱਲੇ ਹੋ ਸਕਦਾ ਵੀ ਇਹਨੂੰ ਛੱਤ ਪਈ ਹੋਵੇ, ਥੱਲੇ ਵੀ ਜਿਹੜਾ ਅਸਲਾ ਉਸਲਾ ਰੱਖਿਆ ਜਾਂਦਾ ਹੋਣਾ। ਤੇ ਚਲੋ ਮਿੱਤਰੋ, ਫਿਰ ਹੁਣ ਆਪਾਂ ਇਹਦੇ ਦੂਜੇ ਜਿਹੜਾ ਮੀਨਾਰ ਖੜ੍ਹਾ ਉਹਦੇ ਤੇ ਚੱਲਣੇ। ਤੇ ਹੁਣ ਇਸ ਟਾਈਮ ਤਾਂ ਵੇਖੋ ਤੁਸੀਂ ਵੀ ਕੀ ਕੁਝ ਨਹੀਂ ਵੀ ਇਸ ਟਾਈਮ ਤਾਂ ਤੁਹਾਨੂੰ ਇਹ ਵੇਖ ਕੇ ਲੱਗਦਾ ਵੀ ਇਹ ਸੱਚਮੁੱਚ ਵੀ ਇਹ ਕਿਲ੍ਹਾ ਹੋ ਸਕਦਾ। ਹੁਣ ਤਾਂ ਬਸ ਆਹ ਕੰਧਾਂ ਹੀ ਰਹਿ ਗਈਆਂ, ਆਹ ਕੰਧਾਂ ਹੀ ਬੀਤੇ ਸਮੇਂ ਦੀਆਂ ਗਵਾਹੀ ਭਰਦੇ ਪਏ। ਅੱਜ ਤੋਂ 200 ਸਾਲ ਪੁਰਾਣੀਆਂ ਕੰਧਾਂ, ਕਿੰਨੇ ਇਹਨਾਂ ਨੂੰ ਹੱਥ ਲੱਗੇ ਹੋਣੇ, ਕਿਹੜੇ ਮਿਸਤਰੀਆਂ ਨੇ ਇਹ ਬਣਾਇਆ ਹੋਣਾ, ਕਿਹੜੇ ਦਿਹਾੜੀਏ ਇੱਥੇ ਰੱਖੇ ਹੋਣੇ, ਕਿੰਨੇ ਹੱਥਾਂ ਦੇ ਵਿੱਚੋਂ ਇਹ ਜਿਹੜੀਆਂ ਇੱਟਾਂ ਨੇ ਲੰਘ ਕੇ ਆਈਆਂ ਹੋਣੀਆਂ, ਲੱਗੀਆਂ ਹੋਣੀਆਂ ਹਨਾ। ਵੀ ਉਸ ਟਾਈਮ ਤੇ ਦੇਖੋ ਤੁਸੀਂ ਵੀ ਹੈ, ਹੁਣ ਤਾਂ ਚਲੋ, ਓਹੋ, ਮਿੱਟੀ ਦੇਖੋ ਤੁਸੀਂ ਵੀ, ਹਾਂ, ਚੀਕਣੀ ਮਿੱਟੀ ਇੱਧਰ ਘੱਸਰ ਜਿਹੀ ਵੀ ਲੱਗਦੀ ਤੇ ਚੀਕਣੀ ਵੀ ਲੱਗਦੀ ਵੀ ਉਸ ਟਾਈਮ ਤੇ ਮਿੱਟੀ ਵੀ ਬੜੀ ਮਜ਼ਬੂਤ ਹੁੰਦੀ ਸੀ ਸੀਮੈਂਟ ਤੋਂ। ਤੇ ਆਹ ਦੇਖੋ, ਮੈਨੂੰ ਤਾਂ ਮਿੱਟੀ ਕੋਈ ਸਪੈਸ਼ਲ ਹੀ ਲੱਗਦੀ ਪਈ ਏਦਾਂ ਦੀ ਤਾਂ, ਹਨਾ। ਆਵੇ, ਸਪੈਸ਼ਲ ਹੀ ਲੱਗਦੀ ਪਈ ਮਿੱਟੀ ਮੈਨੂੰ, ਹਨਾ। ਇਹ ਜ਼ਿਆਦਾ ਪਕੜ ਕਰਦੀ ਹੋਣੀ। ਵੀ ਹੁਣ ਤਾਂ ਯਾਰ ਮਿੱਟੀਆਂ 'ਚ ਵੀ ਨਹੀਂ ਉਹ ਦਮ ਰਹੇ, ਨਾ ਉਹ ਬੰਦਿਆਂ 'ਚ ਉਹ ਦਮ ਰਹੇ। ਤੇ ਹਨਾ ਵੀ ਉਹ ਹੁਣ ਦੇਖੋ ਤੁਸੀਂ ਮਿੱਟੀਆਂ ਨਾਲ ਉਹ ਐਡੇ ਐਡੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਹਨਾ, ਮਿੱਟੀ ਦੇ ਨਾਲ ਹੀ ਉਹ ਐਡੇ ਐਡੇ ਹਨਾ ਮਹਿਲ ਖੜ੍ਹੇ ਕਰ ਦਿੰਦੇ ਹੁੰਦੇ ਸੀਗੇ। ਤੇ ਹੁਣ ਤਾਂ ਨਾ ਉਹ ਸੀਮੈਂਟਾਂ 'ਚ ਵੀ ਨਹੀਂ ਉਹ ਦਮ ਰਹਿ ਗਿਆ। ਤੇ ਚਲੋ ਹੁਣ ਆਪਾਂ ਫੇਰ 200 ਸਾਲ ਪਿੱਛੇ ਆਉਣੇ ਤੇ ਆਪਾਂ ਗੱਲਾਂ ਕਰਨੇ ਕਿਲ੍ਹੇ ਬਾਰੇ। ਤੇ ਆਹ ਤੁਸੀਂ ਦੇਖੋ ਵੀ ਜਿਹੜਾ ਮੈਂ ਤੁਹਾਨੂੰ ਤਿੰਨ ਬੁਰਜ ਵਿਖਾਏ ਨਾ, ਉਹਦਾ ਲਾਸਟ ਬੁਰਜ ਜੇ ਆ ਜਿਹੜਾ। ਹੁਣ ਤਾਂ ਤੁਹਾਨੂੰ ਕੋਈ ਨਹੀਂ ਇਹ ਬੁਰਜ ਬਰਜ ਲੱਗਦਾ ਹੋਣਾ। ਤੇ ਇੱਥੋਂ ਦੇਖੋ ਤੁਸੀਂ ਵੀ ਇੱਥੋਂ ਕਿੰਨਾ ਉੱਚਾ ਵਾ। ਆਹ ਦੇਖੋ, ਇਹ ਤਾਂ ਮੈਂ ਥੋੜ੍ਹਾ ਘੱਟ ਉੱਚਾ ਖੜ੍ਹਾ ਵੀ। ਆਹ ਦੇਖੋ, ਆਹ ਬੁਰਜ ਦੀ ਲਾਸਟ ਕੰਧ ਰਹਿ ਗਈ ਜੇ, ਇਹ ਵੀ ਡਿੱਗਣ ਵਾਲੀ ਏ। ਤੇ ਇੱਧਰ ਪਹਾੜੀ ਕਿੱਕਰ ਉੱਗੇ ਪਏ ਨੇ। ਹੁਣ ਤਾਂ ਯਾਰ ਉਜਾੜ ਬਣਿਆ ਪਿਆ, ਖੰਡਰ ਬਣਿਆ ਪਿਆ ਬਸ। ਗੜ੍ਹ ਦਾ ਕਿਲ੍ਹਾ ਨਾ ਮਲੇਰਕੋਟਲੇ ਦਾ, ਤੇ ਜਿਹੜਾ ਮਲੇਰਕੋਟਲੇ ਦੀ ਰਿਆਸਤ ਸੀਗੀ ਨਾ, ਸ਼ਾਹ ਅਬਦੁੱਲਾ ਜਾਂ ਸ਼ੇਰ ਮੁਹੰਮਦ ਖਾਨ ਦੇ ਪੋਤੇ ਨੇ ਬਣਵਾਇਆ ਸੀਗਾ ਹਨਾ। ਵੀ ਉਹਦੇ ਜਿਹੜੇ ਰਾਜ ਦੇ ਵਿੱਚ, ਉਹਦੀ ਰਿਆਸਤ ਦੇ ਵਿੱਚ 56 ਪਿੰਡ ਆਉਂਦੇ ਸੀਗੇ। ਜਿਹੜਾ ਵੀ ਮਤਲਬ ਕਿ ਉਸ ਟਾਈਮ ਤੇ ਜੇ ਆਪਾਂ ਵੇਖਿਆ ਜਾਵੇ ਤੇ 56 ਪਿੰਡ ਵੀ ਐਡੇ ਖਾਸ ਪਿੰਡ ਨਹੀਂ ਗੇ ਹੈਗੇ ਵੀ ਇੱਕ ਰਿਆਸਤ ਨੂੰ 56 ਪਿੰਡ ਆਉਂਦੇ ਹੋਣ। ਵੀ ਉਸ ਟਾਈਮ ਤੇ ਉਹਨਾਂ ਨੇ ਦੇਖਦੇ ਹੋਏ ਵੀ ਤਾਂ ਹੀ ਉਹਨੇ ਇਸ ਕਿਲ੍ਹੇ ਦਾ ਨਿਰਮਾਣ ਕਰਵਾਇਆ ਸੀਗਾ ਆਪਦੀ ਰਿਆਸਤ ਨੂੰ ਦੇਖ ਕੇ। ਆਹ ਜਿਹੜੀ ਤੁਸੀਂ ਹੁਣ ਜਗ੍ਹਾ ਦੇਖਦੇ ਪਏ ਜੇ ਨਾ, ਇੱਥੇ ਕਿਸੇ ਟਾਈਮ ਰਾਜ ਸਭਾ ਲੱਗਦੀ ਹੁੰਦੀ ਸੀਗੀ ਵੀ ਆਏ ਗਏ ਵਾਸਤੇ ਇੱਥੇ ਛੋਟੇ ਛੋਟੇ ਮਕਬਰੇ ਬਣੇ ਸੀਗੇ ਤਾਂ ਜੋ ਇੱਥੇ ਕੋਈ ਠਹਿਰ ਸਕੇ, ਠੀਕ ਹੈ। ਤੇ ਉਦੋਂ ਜਿਹੜੇ 56 ਪਿੰਡਾਂ ਦੀ, ਜਿਹੜੇ ਇਸ ਕਿਲ੍ਹੇ ਦੀ, ਇਸ ਰਿਆਸਤ ਦੀ ਸੋਰਸ ਸੀਗੀ, 56 ਪਿੰਡ ਸੀਗੀ, ਉਹਨਾਂ ਤੋਂ ਜੋ ਟੈਕਸ ਆਉਂਦਾ ਹੁੰਦਾ ਸੀਗਾ ਹਨਾ, ਵੀ ਜਿਵੇਂ ਹੁਣ ਅੱਜ ਦੀ ਗੌਰਮੈਂਟ ਆਪਣੇ ਕੋਲ ਟੈਕਸ ਲੈਂਦੀ, ਮਤਲਬ ਕਿ ਟੈਕਸ ਆਉਂਦਾ ਸੀਗਾ ਹੋਰ ਵਪਾਰ ਦੇ ਵਿੱਚ ਜੋ ਵੀ ਹੁੰਦਾ ਸੀਗਾ ਵੀ ਉਹਦੇ ਵਿੱਚੋਂ ਕੁਝ ਪਰਸੈਂਟ ਉਹ ਇੱਥੇ ਇਸ ਰਿਆਸਤ ਨੂੰ ਦਿੰਦੇ ਹੁੰਦੇ ਸੀਗੇ। ਤੁਸੀਂ ਦੇਖੋ ਵੀ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ ਵੀ ਅੱਜ ਕੱਲ੍ਹ ਇੱਥੇ ਲੋਕੀ ਲੈਟਰੀਨ ਕਰਦੇ, ਇੱਥੇ ਲੈਟਰੀਨ ਵੀ ਪਈ ਏ। ਵੀ ਨਹੀਂ, ਤੇ ਜੋ ਗੱਲ ਹੈ ਵੀ ਉਹ ਤੁਹਾਨੂੰ ਦੱਸ ਦੇਣੀ ਚਾਹੀਦੀ ਵੀ ਇੱਥੇ ਲੈਟਰੀਨ ਪਈ ਏ, ਵੀ ਲੋਕੀ ਟੱਟੀ ਕਰਕੇ ਜਾਂਦੇ ਨੇ। ਤੇ ਕਿਸੇ ਟਾਈਮ ਦੀਆਂ ਗੱਲਾਂ ਵੀ ਇੱਥੇ ਜੇ ਕੋਈ ਥੁੱਕ ਵੀ ਸੱਟਦਾ ਤਾਂ ਵੀ ਹੋ ਸਕਦਾ ਵੀ ਉਹਨੂੰ ਸਜ਼ਾ ਮਿਲਦੀ ਹੋਵੇ ਹਨਾ, ਵੀ ਥੁੱਕ ਵੀ ਨਹੀਂ ਸੀ ਉਸ ਟਾਈਮ ਤੇ ਇੱਥੇ ਕੋਈ ਸੱਟਦਾ ਹੁੰਦਾ ਵੀ ਅੱਜ ਲੋਕੀ ਇੱਥੇ ਟੱਟੀਆਂ ਕਰਕੇ ਜਾਂਦੇ। ਵੀ ਗੱਲ ਵਕਤ ਦੀ ਹੁੰਦੀ ਹੈ ਨਾ, ਗੱਲ ਵਕਤ ਦੀ ਹੁੰਦੀ ਵੀ ਇੱਥੇ ਵੀ ਇਹਦਾ ਵੀ ਕਿਸੇ ਟਾਈਮ ਦੌਰ ਸੀਗਾ ਤੇ ਜਿਹੜਾ ਅੱਜ ਇਹਦੇ ਤੇ ਦੌਰ ਚੱਲਦਾ ਪਿਆ, ਇਹ ਵੀ ਕਿਸੇ ਟਾਈਮ ਦਾ ਦੌਰ ਹੈ ਹਨਾ। ਵੀ ਹੌਲੀ ਹੌਲੀ ਬਸ ਇਹ ਢੱਠਦਾ ਜਾਂਦਾ। ਤੇ ਜਿਹੜੀਆਂ ਆਹ ਕੰਧਾਂ ਕੁੰਧਾਂ ਅੱਜ ਦੇਖਣ ਨੂੰ ਮਿਲਦੀਆਂ ਪਈਆਂ, ਹੋ ਸਕਦਾ ਵੀ ਹੋਰ ਸਾਲ 6 ਮਹੀਨਿਆਂ ਨੂੰ ਇਹ ਜਿਹੜੀਆਂ ਇੰਨੀਆਂ ਕੰਧਾਂ ਇਹ ਵੀ ਨਾ ਦਿਸਣ। ਤੇ ਤੁਸੀਂ ਆਹ ਦੇਖੋ ਵੀ ਆਹ ਮੀਨਾਕਾਰੀ ਬਹੁਤ ਵਧੀਆ ਕੀਤੀ ਗਈ, ਕਿਉਂਕਿ ਮੁਗਲ ਸ਼ੈਲੀ ਦੇ ਵਿੱਚ ਤਿਆਰ ਕੀਤੀ ਗਿਆ। ਤੇ ਮਿੱਤਰੋ, ਇਹ ਜਿਹੜਾ ਕਿਲ੍ਹਾ ਬਣਿਆ ਵਾ, ਇਹ ਬਣਿਆ ਵਾ ਮੁਗਲ ਸ਼ੈਲੀ ਦਾ। ਤੇ ਇੱਥੇ ਇੱਕ ਖੂਹ ਵੀ ਬਣਿਆ, ਮੈਂ ਖੂਹ ਵੀ ਤੁਹਾਨੂੰ ਵਿਖਾਵਾਂਗਾ। ਆਪਾਂ ਖੂਹ ਦੇ ਕੋਲ ਜਾਂਦੇ, ਖੂਹ ਤੁਹਾਨੂੰ ਵਿਖਾਉਣੇ ਆ। ਤੇ ਹੁਣ ਤਾਂ ਬਸ ਇੱਥੇ ਆਹੀ ਚੀਜ਼ਾਂ ਰਹਿ ਗਈਆਂ ਜਿਹੜੀਆਂ ਵਿਖਾਉਣ ਦੇ ਲਾਇਕ ਹੈਗੀਆਂ ਵਾ ਥੋੜ੍ਹੀਆਂ ਬਹੁਤੀਆਂ। ਤੇ ਆਹ ਜਿਹੜੇ ਤੁਸੀਂ ਦੇਖਦੇ ਪਏ ਜੇ, ਇਹ ਤਾਂ ਬਾਅਦ ਵਿੱਚ ਤਿਆਰ ਕੀਤਾ ਗਿਆ ਹੋਣਾ, ਇਹਦਾ ਤਾਂ ਕੋਈ ਪਰਪਸ ਨਹੀਂ ਮੈਨੂੰ ਦਿਸਦਾ ਪਿਆ। ਤੇ ਆਹ ਤੁਸੀਂ ਦੇਖੋ ਵੀ ਆਹ ਜਿਹੜਾ ਗੋਲਾਈ ਦੇ ਵਿੱਚ ਇਹ ਬਣਿਆ, ਇਹ ਖੂਹ ਆ, ਇਹ ਵੀ ਛੋਟੀ ਇੱਟ ਦਾ ਹੀ ਬਣਿਆ ਵਾ। ਤੇ ਆਹ ਪਲਸਤਰ ਸ਼ਾਇਦ ਇਹ ਦੁਬਾਰਾ ਕੀਤਾ ਗਿਆ ਹੋਵੇ। ਤੇ ਇਹਦੇ ਵਿੱਚ ਪਹਾੜੀ ਕਿੱਕਰ ਉੱਗਿਆ ਹੋਇਆ ਤੇ ਸਾਰਾ ਇਹਨੂੰ ਇੱਟਾਂ ਦੇ ਨਾਲ ਪੂਰਿਆ ਹੋਇਆ। ਮਿੱਤਰੋ, ਕਿਸੇ ਟਾਈਮ ਇਹ ਪਾਣੀ ਦਾ ਸੋਰਸ ਹੋਇਆ ਕਰਦਾ ਸੀਗਾ, ਕਿਉਂਕਿ ਜਿੰਨੇ ਕਿਲ੍ਹੇ ਮੈਂ ਦੇਖੇ, ਐਵੇਂ ਦੀਆਂ ਪੁਰਾਣੀਆਂ ਹਵੇਲੀਆਂ ਦੇਖੀਆਂ ਨਾ, ਉਹਨਾਂ ਵਿੱਚ ਖੂਹ ਤਾਂ ਹੁੰਦੇ ਹੀ ਆ। ਜਿਵੇਂ ਅੱਜ ਦੇ ਟਾਈਮ ਦੇ ਵਿੱਚ ਹੁਣ ਆਪਾਂ ਮੱਛੀ ਬੋਰ ਜਾਂ ਵਾਟਰ ਸਪਲਾਈ ਲੈਂਦੇ ਆ ਗੌਰਮੈਂਟ, ਉਸ ਟਾਈਮ ਤੇ ਵੀ ਉਦੋਂ ਇਹ ਬਸ ਖੂਹ ਹੀ ਹੁੰਦੇ ਸੀ ਵੀ ਖੂਹ ਤੋਂ ਹੀ ਪਾਣੀ ਲੈਂਦੇ ਸੀਗੇ। ਇਹਨੂੰ ਟਾਈਮ ਤੇ ਦੇਖੋ ਵੀ ਕਿਵੇਂ ਕਿਹੜੇ ਮਿਸਤਰੀ ਹੋਣੇ ਨੇ ਜਿਨ੍ਹਾਂ ਨੇ ਆਹ ਸਾਲ ਕੀਤਾ ਨਾ ਕੰਧਾਂ ਦੇ ਨਾਲ, ਜਿਹੜੀਆਂ ਇੰਨੀਆਂ ਵਧੀਆ ਵਧੀਆ ਤਿਆਰ ਕੀਤੀਆਂ। ਕਿਤੋਂ ਨਹੀਂ ਮਾੜਾ ਮੋਟਾ ਵੀ ਇਹ ਜਿਹੜੇ ਤੁਸੀਂ ਦੇਖਦੇ ਪਏ ਨੇ, ਕਿਤੋਂ ਨਹੀਂ ਮਾੜਾ ਮੋਟਾ ਮੱਥਾ ਜਾਂ ਬਾਹਰ ਨੂੰ ਜਾਂ ਅੰਦਰ ਨੂੰ, ਐਨ ਬਿਲਕੁਲ ਤੇ ਐਨ ਬਿਲਕੁਲ ਇੱਕ ਗਾਡਰ ਚੀਜ਼ ਤਿਆਰ ਕੀਤੀ ਕੋਕਾ। ਵੇਖੋ ਗੋਲਾਈ, ਕਿਤੋਂ ਨਹੀਂ ਲੱਗਦਾ ਵੀ ਕੋਈ ਉੱਚੀ ਨੀਵੀਂ ਜਾਂ ਅੱਗੇ ਜਾਂ ਪਿੱਛੇ ਗੋਲਾਈ। ਇਹ ਵੀ ਗੋਲਾਈ ਬੜੀ ਘੈਂਟ ਕੀਤੀ। ਤੇ ਆਹ ਵੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਮੁਗਲ ਸ਼ੈਲੀ ਦਾ ਉੱਤੋਂ ਤਿਰਕੋਣਾ ਜਿਹਾ ਬਣਿਆ ਵਾ। ਤੇ ਉਧਰ ਸੀ ਵਿਕਟੋਰੀਆ ਸ਼ੈਲੀ। ਉਹ ਵੇਖੋ ਤੁਸੀਂ, ਗੋਲਾਈ ਦੇ ਵਿੱਚ ਬਣੇ ਨਾ ਬਾਹਰਲੇ, ਇਹ ਵਿਕਟੋਰੀਆ ਸ਼ੈਲੀ ਦੀ। ਹਾਈ ਕੋਰਟ ਹੈ ਤੇ ਸੁਪਰੀਮ ਕੋਰਟ ਲੱਗਦੀ ਹੁੰਦੀ ਸੀ ਰਾਜੇ ਕੋਲ ਦੇ, ਸਿੱਧਾ ਰਾਜੇ ਕੋਲ ਜਾਂਦੇ ਹੁੰਦੇ ਸੀਗੇ ਤੇ ਹਾਈ ਕੋਰਟ ਦੇ ਵਿੱਚ ਪਹਿਲਾਂ ਆਉਂਦੇ ਹੁੰਦੇ ਸੀਗੇ। ਇਹ ਵੀ ਮੈਂ ਤੁਹਾਨੂੰ ਮਾੜਾ ਮੋਟਾ ਅੰਦਰੋਂ ਥੋੜ੍ਹੀ ਬਹੁਤੀ ਝਾਤੀ ਮਰਵਾ ਦੇਣਾ ਵਾ। ਤੇ ਆਹ ਕਿਲ੍ਹਾ ਤਾਂ ਆਪਾਂ ਹੁਣ ਸਾਰਾ ਕਵਰ ਕੀਤਾ ਤੇ ਚਲੋ ਹੁਣ ਉਧਰ ਚੱਲਦੇ। ਤੇ ਮਿੱਤਰੋ, ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਵੀ ਇਹ ਕਿਲ੍ਹੇ ਦਾ ਰਹਿਮਤਗੜ੍ਹ ਨਾਮ ਇਹ ਕਿਲ੍ਹੇ ਦਾ ਕਿਉਂ ਰੱਖਿਆ ਗਿਆ। ਤੇ ਜਿਹੜਾ ਇਹ ਕਿਲ੍ਹੇ ਦਾ ਮਾਲਕ ਸੀ ਨਵਾਬ ਅਤਾਉੱਲਾ ਖਾਂ, ਉਹਦੇ ਮੁੰਡੇ ਦਾ ਨਾਂ ਸੀਗਾ ਰਹਿਮਤ ਖਾਂ। ਤੇ ਇਸ ਕਰਕੇ ਉਹਨੇ ਇਸ ਕਿਲ੍ਹੇ ਦਾ ਨਾਮ ਰਹਿਮਤਗੜ੍ਹ, ਰਹਿਮਤ ਖਾਂ ਜਾਂ ਬੋਲ ਦੋ, ਉਹਨੇ ਇਸ ਕਰਕੇ ਇਸ ਕਿਲ੍ਹੇ ਦਾ ਨਾਂ ਰਹਿਮਤਗੜ੍ਹ ਰੱਖ ਦਿੱਤਾ। ਤੇ ਇਸ ਕਿਲ੍ਹੇ ਤੋਂ ਥੋੜ੍ਹੀ ਦੂਰ ਇੱਕ ਪਿੰਡ ਵੀ ਉਹਨੇ ਵਸਾਇਆ ਸੀਗਾ ਰਹਿਮਤਗੜ੍ਹ। ਇਹ ਪਿੰਡ ਰਹਿਮਤਗੜ੍ਹ ਕਿਲ੍ਹਾ, ਐਵੇਂ ਜਿਹਾ ਉਹ ਪਿੰਡ ਦਾ ਨਾਂ ਹੈਗਾ ਵਾ। ਤੇ ਜਦੋਂ ਬੋਲਦੇ ਨੇ ਵੀ ਜਦੋਂ ਇਹ ਜਿਹੜਾ ਕਿਲ੍ਹਾ ਉਹਨੇ ਵਸਾਇਆ ਸੀਗਾ, ਇੱਥੇ ਕਿਲ੍ਹਾ ਬਣਾਇਆ ਸੀਗਾ, ਵੀ ਉਸ ਟਾਈਮ ਤੇ ਉਦੋਂ ਇੱਥੇ ਬਿਲਕੁਲ ਉਜਾੜ ਸੀਗਾ, ਬਿਲਕੁਲ ਕੋਈ ਇੱਥੇ ਲਾਗੇ ਬੰਨੇ ਪਿੰਡ ਨਹੀਂ ਸੀਗਾ। ਸਿਰਫ ਉਹਨੇ ਇਹ ਜਿਹੜਾ ਕਿਲ੍ਹਾ ਨਾ ਉਜਾੜ ਦੇ ਵਿੱਚ ਹੀ ਬਣਾਇਆ ਸੀਗਾ, ਯਾਨੀ ਕਿ ਦੂਰ ਦੂਰ ਤੇ ਕੋਈ ਐਵੇਂ ਦਾ ਪਿੰਡ ਨਹੀਂ ਸੀਗਾ ਵੀ ਜਿਹੜਾ ਇਹ ਕਿਲ੍ਹੇ ਦੇ ਕੋਲ ਹੋਵੇ। ਜਿਹੜਾ ਰਹਿਮਤ ਅਬਦੁੱਲਾ ਖਾਂ ਸੀਗਾ, ਉਹਨੇ ਆਪਦੇ ਮੁੰਡੇ ਦੇ ਨਾਂ ਤੇ ਇਹ ਰਹਿਮਤਗੜ੍ਹ ਦਾ ਕਿਲ੍ਹਾ ਵਸਾਇਆ ਮਲੇਰਕੋਟਲੇ ਵਿੱਚ। ਤੇ ਫਿਰ ਉਹਨੇ ਇਹ ਕਿਲ੍ਹੇ ਦੇ ਨਾਲ ਇੱਕ ਪਿੰਡ ਵੀ ਵਸਾਇਆ, ਜਿਹੜਾ ਕਿ kila rehmatgarh ਦੇ ਨਾਂ ਤੇ ਅੱਜ ਵੀ ਹੈਗਾ ਵਾ। ਮਿੱਤਰੋ, ਇਹ ਸੀਗੀਆਂ ਕੁਝ ਹਿਸਟਰੀ, ਕੁਝ ਇਤਿਹਾਸ, ਜਿੰਨਾ ਕੁ ਮੈਨੂੰ ਪਤਾ, ਜਿੰਨਾ ਕੁ ਆਪਾਂ ایہہ ਸਟੱਡੀ ਕੀਤੀ ਸੀ, ਆਪਾਂ ਤੁਹਾਨੂੰ ਦੱਸ ਦਿੱਤਾ ਵਾ। ਤੇ ਇਹਦੇ ਸਾਹਮਣੇ ਹੀ ਰਹਿ ਜਾਂਦੀ ਏ, ਆਹ ਤੁਸੀਂ ਦੇਖੋ ਵੀ ਜਿਹੜੀ ਹਾਈ ਕੋਰਟ ਦੀ ਅਦਾਲਤ। ਤੇ ਇਹ ਜਿਹੜੀ ਅਦਾਲਤ ਹੈਗੀ ਵਾ, ਇਹ ਕਿਲ੍ਹਾ ਬਣਨ ਤੋਂ ਬਾਅਦ 100 ਸਾਲ ਬਾਅਦ ਵਿੱਚ ਬਣੀ। ਤੇ ਪਹਿਲਾਂ ਇਹ ਕਿਲ੍ਹਾ ਬਣਾਇਆ ਸੀਗਾ ਰਹਿਮਤਗੜ੍ਹ ਦਾ, ਤੇ ਫਿਰ ਇਹ ਕਿਲ੍ਹੇ ਤੋਂ 100 ਸਾਲ ਬਾਅਦ ਵਿੱਚ ਇਹ ਜਿਹੜੀ ਹਾਈ ਕੋਰਟ ਦੀ ਅਦਾਲਤ ਇਹ ਬਣਾਈ ਸੀਗੀ ਜਿਹੜੀ ਵਿਕਟੋਰੀਆ ਸ਼ੈਲੀ ਨੇ। ਤੇ ਆਪਾਂ ਇਹਦੇ ਅੰਦਰ ਵੀ ਜਾਂਦੇ ਹਾਂ, ਅੰਦਰ ਵੀ ਤੁਹਾਨੂੰ ਦਿਖਾਉਂਦੇ ਹਾਂ ਵੀ ਇਹ ਬਾਅਦ ਵਿੱਚ ਇਹ ਅੰਗਰੇਜ਼ਾਂ ਨੇ ਤਿਆਰ ਕਰਵਾਈ ਸੀਗੀ, ਕਿਉਂਕਿ ਇਹ ਜਿਹੜਾ ਕਿਲ੍ਹੇ ਦਾ ਘੱਟੋ ਘੱਟ 40 ਤੋਂ 45 ਸਾਲ ਰਾਜ ਰਿਹਾ ਸੀਗਾ ਇਸ ਕਿਲ੍ਹੇ ਤੇ, ਇਹ ਜਿਹੜੀ ਮਲੇਰਕੋਟਲੇ ਵਾਲੀ ਜਿਹੜੀ ਰਿਆਸਤ ਏ ਉਹਨਾਂ ਦਾ। ਤੇ ਉਦੋਂ ਬਾਅਦ ਇਹ ਕਿਲ੍ਹੇ ਤੋਂ 100 ਸਾਲ ਬਾਅਦ ਵਿੱਚ ਫਿਰ ਵਿਕਟੋਰੀਆ ਸ਼ੈਲੀ, ਯਾਨੀ ਕਿ ਅੰਗਰੇਜ਼ਾਂ ਨੇ ਇਹ ਜਿਹੜੀ ਇੱਥੇ ਹਾਈ ਕੋਰਟ ਬਣਾਈ ਸੀਗੀ, ਅਦਾਲਤ ਬਣਾਈ ਸੀਗੀ। ਤੇ ਫਿਰ ਉਹ ਇੱਥੇ ਉਹ ਨਿਪਟਾਰਾ ਕਰਦੇ ਸੀਗੇ ਜਿਹੜੇ ਉਹਨਾਂ ਕੋਲ ਕੇਸ ਆਉਂਦੇ ਹੁੰਦੇ ਸੀਗੇ। ਤੇ ਆਹ ਤੁਸੀਂ ਦੇਖੋ ਵੀ ਆਹ ਉਸ ਟਾਈਮ ਦੀਆਂ ਆਹ ਪੁਰਾਣੀਆਂ ਪੁਰਾਣੀਆਂ ਕੰਧਾਂ, ਇਹ ਉਹ ਗਵਾਹੀ ਭਰਦੀਆਂ ਨੇ ਵੀ ਇੱਥੇ ਕਿਸੇ ਟਾਈਮ ਜਿਹੜੇ ਅੰਗਰੇਜ਼ ਦੇ ਵਿਕਟੋਰੀਅਨ ਨੇ, ਉਹ ਇੱਥੇ ਆ ਕੇ ਇੱਥੇ ਫੈਸਲਾ ਕਰਦੇ ਹੁੰਦੇ ਸੀਗੇ। ਤੇ ਇਹ ਵੀ ਬਣਾਈ ਬੜੀ ਘੈਂਟ ਬਣਾਈ ਆ। ਤੁਸੀਂ ਦੇਖੋ ਵੀ ਇਹਨੂੰ ਵੀ ਨਾਨਕਸ਼ਾਹੀ ਇੱਟ ਵਰਤੀ ਗਈ। ਤੇ ਤੁਸੀਂ ਦੇਖੋ ਵੀ ਇਹ ਵੀ ਇੱਕ ਪੁਰਾਣੇ ਜ਼ਮਾਨੇ ਦਾ ਇਤਿਹਾਸ ਹੀ ਆਪਣਾ ਖੜ੍ਹਾ ਏ। ਇਹਦੀ ਜਿਹੜੀ ਕੰਸਟਰਕਸ਼ਨ ਹਲੇ ਤੱਕ ਬਹੁਤ ਵਧੀਆ ਪਈ ਹੋਈ, ਵੇਖਣ ਦੇ ਲਾਇਕ ਏ। ਉਹ ਕਿਲ੍ਹੇ ਨਾਲੋਂ ਤਾਂ ਇਹਦੀ ਵਧੀਆ ਕੰਸਟਰਕਸ਼ਨ ਪਈ ਹੋਈ। ਵੀ ਉਦੋਂ ਇੱਕ ਹਾਈ ਕੋਰਟ ਹੁੰਦਾ ਸੀ, ਅਦਾਲਤ ਹੁੰਦੀ ਸੀਗੀ, ਵੀ ਇੱਥੇ ਜਿਹੜੇ ਅੰਗਰੇਜ਼ ਸੀਗੇ, ਆਪਦੇ ਜਿਹੜੇ ਜੋ ਮਸਲੇ ਹੁੰਦੇ ਸੀਗੇ, ਉਹਨਾਂ ਦਾ ਆ ਕੇ ਇੱਥੇ ਨਿਪਟਾਰਾ ਕਰਦੇ ਹੁੰਦੇ ਸੀਗੇ। ਤੇ ਆਹ ਤੁਸੀਂ ਦੇਖੋ ਵੀ ਉਸ ਹਿਸਾਬ ਤੇ ਵੀ ਇਹ ਬਣਾਏ ਹੋਏ ਸੀਗੇ ਕਮਰੇ, ਹੈ ਨਾ। ਇੱਧਰ ਵਕੀਲ ਹੋਣੇ ਵਾ, ਕਿਤੇ ਜੱਜ ਬੈਠੇ ਹੋਣੇ ਵੀ ਇੱਥੋਂ ਜਿਹੜੀ ਆਹ ਤੁਸੀਂ ਦੇਖੋ ਵੀ, ਆਹ ਦੇਖੋ ਤੁਸੀਂ, ਆਹ ਵਿਕਟੋਰੀਆ ਸ਼ੈਲੀ ਨੂੰ ਦਰਸਾਉਂਦਾ ਹੈ, ਕਿਉਂਕਿ ਜਿਹੜੇ ਅੰਗਰੇਜ਼ ਸੀਗੇ ਉਹ ਐਵੇਂ ਗੋਲਾਈ ਦੇ ਵਿੱਚ ਬਣਾਉਂਦੇ ਸੀਗੇ ਜੋ ਵੀ ਆਪਦੀ ਜਿਹੜੀ ਬਿਲਡਿੰਗ ਹੋ ਗਈ, ਇਹ ਵਿਕਟੋਰੀਆ ਸ਼ੈਲੀ ਨੂੰ ਦਰਸਾਉਂਦੇ। ਤੇ ਉੱਧਰ ਜਿੰਨੇ ਆਪਾਂ ਤੁਹਾਨੂੰ ਦਿਖਾਏ ਨਾ, ਉਹ ਮੁਗਲ ਸ਼ੈਲੀ ਦੇ ਸੀਗੇ। ਮੁਗਲ ਸ਼ੈਲੀ ਦੇ ਉੱਤਰੋਂ ਜਿਹੜਾ ਉਤਲੇ ਪਾਸੋਂ ਤਿਕੋਣਾ ਜਿਹਾ ਹੁੰਦਾ ਸੀਗਾ। ਕੰਸਟਰਕਸ਼ਨ ਇਹਦੀ ਕੀਤੀ ਗਈ ਨਾਨਕਸ਼ਾਹੀ ਇੱਟਾਂ ਦੇ ਨਾਲ ਕੀਤੀ ਗਈ, ਚੂਨਾ ਪੱਥਰ ਇਹਦੇ ਚ ਲਾਇਆ ਗਿਆ। ਜਿਹੜਾ ਤੁਸੀਂ ਪਹਿਲਾਂ ਕਿਲ੍ਹਾ ਵੇਖਿਆ, ਉਹ ਸੀਗਾ ਮਿੱਟੀ ਦਾ ਬਣਿਆ ਤੇ ਇੱਟ ਉਹਦੇ 'ਚ ਨਾਨਕਸ਼ਾਹੀ ਯੂਜ਼ ਹੋਈ ਵੀ। ਉਸ ਕਿਲ੍ਹੇ ਨੂੰ ਬਣਾਉਣ ਵਾਸਤੇ ਸ਼ੇਰ ਅਬਦੁੱਲਾ ਖਾਨ, ਉਹਨੇ ਆਪਦੇ ਹੀ ਭੱਠਾ ਤਿਆਰ ਕੀਤਾ ਸੀਗਾ, ਆਪਦੇ ਭੱਠੇ ਤੋਂ ਹੀ ਘਰ ਦੀ ਇੱਟ ਲਾਉਂਦਾ ਸੀਗਾ। ਤੇ ਇਹਦੇ ਵਿੱਚ ਇੱਟ ਨਾਨਕਸ਼ਾਹੀ ਯੂਜ਼ ਹੋਈ ਤੇ ਚੂਨੇ ਪੱਥਰ ਨਾਲ ਇਹ ਤਿਆਰ ਕੀਤਾ ਗਿਆ ਜੀ। ਮਿੱਤਰੋ, ਇਹ ਸੀਗੇ ਅੱਜ ਦੇ ਆਪਣਾ ਮਲੇਰਕੋਟਲੇ ਦਾ ਰਹਿਮਤਗੜ੍ਹ ਦਾ ਕਿਲ੍ਹਾ, ਹੈ ਨਾ। ਜੇ ਤੁਹਾਨੂੰ ਕਿਲ੍ਹਾ ਤੇ ਆਹ ਜਿਹੜੀ ਅਦਾਲਤ ਹਾਈ ਕੋਰਟ ਦੀ, ਤੇ ਜੇ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਠੋਕ ਦਿਆ ਜੇ, ਦੱਬ ਕੇ ਲਾਈਕ ਠੋਕ ਦਿਆ ਜੀ। ਤੇ ਐਵੇਂ ਦੀ ਹਿਸਟਰੀਕਲ ਪਲੇਸ ਨਾਲ ਆਪਾਂ ਤੁਹਾਨੂੰ ਰੂਬਰੂ ਆਪਾਂ ਜਾਣੂ ਕਰਵਾਉਂਦੇ ਰਹਾਂਗੇ, ਜਿੰਨੇ ਕੁ ਜੋਗੇ ਆਪਾਂ ਹੈਗੇ, ਆਪਾਂ ਗਿਆਨ ਵੰਡਦੇ ਰਹਾਂਗੇ। ਜਿਵੇਂ ਗਿਆਨ ਤੇ ਪਿਆਰ ਵੰਡਣ ਨਾਲ ਵੱਧਦਾ ਹੈ ਨਾ, ਤੇ ਆਪਾਂ ਉਹ ਤੁਹਾਨੂੰ ਦੱਸਦੇ ਰਹਾਂਗੇ ਗਿਆਨ ਦੇ ਬਾਰੇ, ਹਿਸਟਰੀ ਬਾਰੇ, ਨੌਲੇਜ ਬਾਰੇ, ਜਿੰਨਾ ਕੁ ਆਪਾਂ ਨੂੰ ਪਤਾ। ਤੇ ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ। ਤੇ ਮੇਨ ਗੱਲ ਯਾਰ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਵੀ ਤੁਹਾਨੂੰ ਆਪਣੀ ਇਹ ਵੀਡੀਓ ਕਿਵੇਂ ਤੇ ਲੱਗੀ। ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਘੈਂਟ ਜੀ ਵੀਡੀਓ ਦੇ ਨਾਲ। Okay, bye, love you all.